ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਅਧੀਨ ਅਲੱਗ-ਅਲੱਗ ਫੇਜ਼ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਵੋਟਾਂ ਪਵਾਈਆਂ ਜਾ ਰਹੀਆਂ ਨੇ। ਕਾਫੀ ਸਾਰੇ ਸਟੇਟਾਂ ਦੇ ਵਿੱਚ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ। ਪੰਜਾਬ ਦੇ ਵਿੱਚ ਆਖਰੀ ਫੇਜ਼ ਦੇ ਵਿੱਚ ਵੋਟਾਂ ਪਵਾਈਆਂ ਜਾਣਗੀਆਂ, ਜੋ ਕਿ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੀਆਂ ਨੇ। ਇਸ ਸੰਬੰਧੀ election commission ਆਫ ਇੰਡੀਆ ਵੱਲੋਂ ਗਾਈਡਲਾਈਨਸ ਪਹਿਲਾਂ ਹੀ ਜਾਰੀ ਕਰ ਦਿੱਤੀਆਂ ਗਈਆਂ ਨੇ। ਇਸ ਸੰਬੰਧੀ ਜੋ ਅਲੱਗ-ਅਲੱਗ ਮੁਲਾਜ਼ਮਾਂ ਦੀਆਂ ਅਲੱਗ-ਅਲੱਗ ਡਿਊਟੀਆਂ ਇਸ ਕੰਮ ਨੂੰ ਨੇਪਰੇ ਚਾੜ੍ਹਨ ਵਾਸਤੇ ਲਗਾਈਆਂ ਜਾਣੀਆਂ ਨੇ। ਤਾਂ ਦੋਸਤੋ, ਦੱਸ ਦਈਏ ਕਿ ਮੁਲਾਜ਼ਮਾਂ ਦੀਆਂ ਮੰਗਾਂ ਅਨੁਸਾਰ ਮੁਲਾਜ਼ਮ ਜਥੇਬੰਦੀਆਂ ਵੱਲੋਂ election commission ਆਫ ਇੰਡੀਆ ਨੂੰ ਜੋ ਪੱਤਰ ਲਿਖ ਕੇ ਕਾਫੀ ਸਾਰੀਆਂ ਜੋ ਉਹਨਾਂ ਨੂੰ ਪਰੇਸ਼ਾਨੀਆਂ election ਦੌਰਾਨ ਆਉਂਦੀਆਂ ਨੇ, ਉਸ ਬਾਰੇ ਮੰਗ ਕੀਤੀ ਗਈ ਸੀ। ਤਾਂ ਉਸ ਵਿੱਚੋਂ election commission ਨੇ ਕੁਝ ਹਦਾਇਤਾਂ ਜਾਰੀ ਕੀਤੀਆਂ ਨੇ, ਜਿਸ ਸੰਬੰਧੀ ਪੱਤਰ ਵੀ ਜਾਰੀ ਹੋ ਚੁੱਕਾ ਹੈ। ਮੁਲਾਜ਼ਮਾਂ ਦੀਆਂ ਚੋਣ ਡਿਊਟੀਆਂ ਸੰਬੰਧੀ ਇਹ ਵੱਡੀ ਅਪਡੇਟ ਹੈ। ਅਪਡੇਟ ਨੂੰ ਸੁਣਨ ਲਈ ਵੀਡੀਓ ਨੂੰ ਅੰਤ ਤੱਕ ਦੇਖਿਓ। ਤਾਂ ਦੋਸਤੋ, ਜੋ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਮੁਲਾਜ਼ਮ ਦੇ ਫੋਨ ਦੇ ਵਿੱਚ ਇਹ ਵੀਡੀਓ ਪਹੁੰਚ ਜਾਵੇ ਅਤੇ ਉਸ ਨੂੰ ਮੁਲਾਜ਼ਮ ਦੀਆਂ ਚੋਣ ਡਿਊਟੀਆਂ ਸੰਬੰਧੀ ਸਭ ਤੋਂ ਵੱਡੀ ਅਪਡੇਟ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਜੋ ਰਿਹਰਸਲ ਹੈ, ਜਿਵੇਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਰਿਹਰਸਲ ਦਾ ਸਮਾਂ ਰੱਖਿਆ ਗਿਆ ਹੈ। ਪਹਿਲੀ ਰਿਹਰਸਲ ਪੰਜ ਮਈ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਹੀ ਹੈ। ਦੂਸਰੀ ਰਿਹਰਸਲ ਜੋ ਚੋਣ ਡਿਊਟੀਆਂ ਸੰਬੰਧੀ ਹੈ, ਉਹ ਪੱਚੀ ਪੰਜ ਦੋ ਹਜ਼ਾਰ ਚੌਵੀ ਨੂੰ ਅਤੇ ਜੋ ਤੀਸਰੀ ਰਿਹਰਸਲ ਅਤੇ ਜੋ ਪਾਰਟੀਆਂ ਨੂੰ ਵਿਦਾ ਕਰਨ ਦਾ ਸਮਾਂ ਰਹੇਗਾ, ਉਹ ਇਕੱਤੀ ਮਈ ਦੋ ਹਜ਼ਾਰ ਚੌਵੀ ਰਹੇਗਾ। ਤਾਂ ਦੋਸਤੋ, ਇਸ ਤੋਂ ਇਲਾਵਾ ਜੋ ਪੱਤਰ ਹੈ election commission ਆਫ ਇੰਡੀਆ ਵੱਲੋਂ, ਜੋ ਕਿ ਦਫ਼ਤਰ ਮੁੱਖ ਚੋਣ ਅਫਸਰ ਪੰਜਾਬ ਵੱਲੋਂ ਜਾਰੀ ਕੀਤਾ ਗਿਆ ਹੈ ਸਾਰੇ ਹੀ ਜ਼ਿਲ੍ਹੇ ਦੇ election ਆਫੀਸਰਸ ਨੂੰ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾ ਪੱਤਰ ਜੋ ਹੈ Randomization of female staff for the Lok Sabha election ਦੋ ਹਜ਼ਾਰ ਚੌਵੀ। ਤਾਂ ਮੁਲਾਜ਼ਮਾਂ ਦੀ ਮੰਗ ਸੀ ਕਿ ਜਿੱਥੇ ਫੀਮੇਲ ਸਟਾਫ ਦੀ ਡਿਊਟੀ ਦੂਰ ਲੱਗਣ ਕਾਰਨ ਉਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹਨਾਂ ਦੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੇ ਜਾਂ ਫਿਰ ਜਿੱਥੇ ਉਹ ਸਰਵਿਸ ਕਰਦੇ ਨੇ ਉਸ ਦੇ ਨਜ਼ਦੀਕ ਲਗਾਈ ਜਾਵੇ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਤਾਂ ਇਸ ਸੰਬੰਧੀ ਜੋ ਪੱਤਰ ਜਾਰੀ ਕਰਕੇ ਮੁੱਖ ਦਫ਼ਤਰ ਜੋ ਚੋਣ ਕਮਿਸ਼ਨ ਪੰਜਾਬ ਹੈ, ਉਸ ਵੱਲੋਂ ਜੋ ਲੈਟਰ ਜਾਰੀ ਕੀਤਾ ਗਿਆ ਹੈ। ਦੋਸਤੋ, ਦੱਸ ਦਈਏ ਕਿ ਓਲਡ ਵਰਜ਼ਨ ਆਫ ਡਾਈਜ਼, ਜਿਸ ਵਿੱਚ ਡਿਊਟੀਆਂ ਨੂੰ ਰੈਂਡਮਾਈਜੇਸ਼ਨ ਕਰਕੇ ਜੋ ਕੰਪਿਊਟਰਾਈਜ਼ ਡਿਊਟੀਆਂ ਮੁਲਾਜ਼ਮਾਂ ਦੀਆਂ ਲੱਗਦੀਆਂ ਸਨ, ਹੁਣ ਜੋ ਕਿ ਨੈਕਸਟ ਜਨਰੇਸ਼ਨ ਡਾਈਜ਼ ਹੈ, ਇਸ ਵਿੱਚ ਪ੍ਰੋਸੈਸ ਨੂੰ ਜੋ ਸੁਖਾਲਾ ਕਰ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਇਹ ਮੈਨੇਜ ਕਰਨਾ ਬੜਾ ਔਖਾ ਹੁੰਦਾ ਸੀ ਕਿ ਰੈਂਡਮਾਈਜੇਸ਼ਨ ਜੋ ਫੀਮੇਲ ਸਟਾਫ ਦੀ ਮੈਨੂਅਲੀ ਕਰਨੀ ਪੈਣੀ ਸੀ, ਤਾਂ ਇਸ ਵਿੱਚ ਪੋਲਿੰਗ ਪਾਰਟੀਆਂ ਬਣਾਉਣ ਸੰਬੰਧੀ ਜਾਂ ਡਿਊਟੀਆਂ ਸੰਬੰਧੀ ਮੁਸ਼ਕਿਲ ਆਉਂਦੀ ਸੀ। ਪਰ ਹੁਣ ਇਸ ਸੰਬੰਧੀ ਜੋ ਨਵੀਂ ਐਪ ਹੈ ਨੈਕਸਟ ਜਨਰੇਸ਼ਨ ਡਾਈਜ਼, ਇਸ ਵਿੱਚ ਜੋ ਫੀਮੇਲ ਸਟਾਫ ਦੀ ਡਿਊਟੀ ਵਾਸਤੇ ਇੱਕ ਅਲੱਗ ਜੋ ਫੀਚਰ ਤਿਆਰ ਕੀਤਾ ਗਿਆ ਹੈ, ਜੋ ਕਿ random deployment of female staff ਕਰੇਗਾ। ਇਸ ਤੋਂ ਇਲਾਵਾ ਜੋ ਫੀਮੇਲ ਸਟਾਫ ਦੀ ਡਿਊਟੀ ਹੈ, ਉਹ ਨੇੜੇ ਦੇ ਏਰੀਆ, ਜੋ ਕਿ ਉਸਦੇ ਰਿਹਾਇਸ਼ ਖੇਤਰ ਜਾਂ ਫਿਰ ਉਸਦੀ ਵਰਕਿੰਗ ਲੋਕੇਸ਼ਨ ਦੇ ਨੇੜੇ ਲਗਾਈ ਜਾਵੇਗੀ। ਇਸ ਤੋਂ ਇਲਾਵਾ ਜੋ non deployment of female staff in the polling location where she is registered as an elector, ਜਿੱਥੇ ਉਹਨਾਂ ਦੀ ਵੋਟ ਹੈ ਉਸ ਦੇ ਨੇੜੇ ਜਾਂ ਫਿਰ ਉਸ ਖੇਤਰ ਵਿੱਚ ਨਹੀਂ ਲਗਾਈ ਜਾਏਗੀ, ਬਟ ਉਸ ਦੇ ਨੇੜੇ ਤੇੜੇ ਦੇ ਖੇਤਰ ਦੇ ਵਿੱਚ ਲਗਾਈ ਜਾਵੇਗੀ, ਤਾਂ ਕਿ ਉਹਨਾਂ ਨੂੰ ਆਉਣ ਵਾਲੀਆਂ ਔਕੜਾਂ, ਜੋ ਪਰੇਸ਼ਾਨੀਆਂ ਨੇ, ਉਸ ਤੋਂ ਨਿਜਾਤ ਮਿਲ ਸਕੇ ਅਤੇ ਜੋ election ਦਾ ਕੰਮ ਹੈ ਉਹ ਸਮੇਂ ਸਿਰ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਸਕੇ। ਤਾਂ ਇਸ ਵਾਸਤੇ election commission ਦਾ ਬਹੁਤ ਸਾਰੀਆਂ ਜਥੇਬੰਦੀਆਂ ਨੇ ਧੰਨਵਾਦ ਵੀ ਕੀਤਾ ਹੈ, ਕਿਉਂਕਿ ਫੀਮੇਲ ਸਟਾਫ ਨੂੰ ਆਉਣ ਵਾਲੀ ਇਸ ਮੁਸ਼ਕਲ ਦਾ ਕਾਫੀ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ। ਤਾਂ ਦੋਸਤੋ, ਫੀਮੇਲ ਸਟਾਫ ਨੂੰ ਡਿਊਟੀਆਂ ਜੋ ਹੈ election commission ਵੱਲੋਂ ਇਹ ਵਧੀਆ ਸਟੈਪ ਲਿਆ ਗਿਆ ਹੈ। ਤਾਂ ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਰਹੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.